ਬਾਹਰ ਸੈੱਟ ਕਰ ਸਿੰਘ ਦੇ ਸਕਦੇ ਆ।
ਬਾਹਰ ਹੁੰਨੇ ਆ।
ਆਹੋ।
ਬਾਹਰ ਹੁੰਨੇ, ਬਾਹਰ ਕਰ ਲਾਂਗੇ।
ਨਹੀਂ, ਇੱਥੇ ਤੱਕ। ਆਹੋ ਆਹੋ, ਮਾੜਾ ਜਿਹਾ ਥੋੜਾ।
ਨਹੀਂ, ਗਲਤ ਹੋ ਜਾਣਾ। ਲਾਇਆ।
ਠੀਕ ਹੈ, ਠੀਕ। ਇਹਦਾ ਕੰਮ ਹੋਰ ਆ, ਉਹਦਾ ਹੋਰ ਆ।
ਆ ਗਿਆ, ਆ ਗਿਆ।
ਸਾਡਾ ਲਿਖਿਆ ਲੈ ਜਮਾਨਾ, ਸਾਡੀ ਫੋਟੋ ਖਿੱਚਣੀ ਖਿੱਚ ਲੈ, ਅਸੀਂ ਚੱਲੇ ਆ। ਹਾਂ, ਆ ਨੰਗਾ ਨਾ ਕਰ।
ਪੰਜਾਬੀ ਲਿਖੀ ਹੋਈ ਹੈ ਗੁਰਮੁਖੀ ਸ਼ਬਦ ਦੀ ਇੱਜ਼ਤ ਕਰਨੀ ਉਹ ਵੀ ਲੈ ਲਈ ਇਹਨਾਂ ਨੇ।
ਹਲੋ। ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਸਿੰਘ ਵੀਰਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈਗਾ ਗੁਰਮੁਖੀ ਭਾਸ਼ਾ ਨੂੰ ਲੈ ਕੇ, ਕਿਉਂਕਿ ਅੱਜ ਕੱਲ੍ਹ ਜਿਹੜਾ ਨੌਜਵਾਨ ਹੈਗਾ ਆ ਉਹ ਊੜਾ ਐੜਾ ਤੱਕ ਜਿਹੜਾ ਭੁੱਲਦਾ ਜਾ ਰਿਹਾ ਹੈਗਾ। ਉਸ ਨੂੰ ਯਾਦ ਕਰਵਾਉਣ ਵਾਸਤੇ ਜਿਹੜਾ ਇਹਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਊੜਾ ਐੜਾ ਸੁਣਾਓ ਤੇ ਫ੍ਰੀ ਦੇ ਵਿੱਚ ਸ਼ਰਦਾਈ ਦਾ ਗਲਾਸ ਪੀ ਕੇ ਜਾਓ। ਅਹ ਵੀਰ ਜੀ ਸਾਡੇ ਨਾਲ ਨੇ। ਸੋਢੀ ਭਾਜੀ, ਕੀ ਮਨ ਦੇ ਵਿੱਚ ਆਇਆ, ਊੜਾ ਐੜਾ ਸੁਣਾਉਂਗੇ ਤੇ ਸ਼ਰਦਾਈ ਦਾ ਗਲਾਸ ਫ੍ਰੀ ਪੀ ਕੇ ਜਾਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ, ਧੰਨਵਾਦ ਜੀ ਤੁਹਾਡਾ। ਵੀ ਮਨ ਦੇ ਵਿੱਚ ਖਿਆਲ ਇਹੀ ਆਇਆ ਵੀ ਲੋਕੀ ਆਪਣੀ ਮਾਤਰ ਭਾਸ਼ਾ ਜਿਹੜੀ ਮਾਂ ਬੋਲੀ ਆ, ਉਹਨੂੰ ਭੁੱਲਦੇ ਜਾ ਰਹੇ ਆ ਤੇ ਕਈਆਂ ਸਕੂਲਾਂ ਵਿੱਚੋਂ ਵੀ ਮਾਤਰ ਭਾਸ਼ਾ ਜਿਹਨੂੰ ਖਤਮ ਕੀਤਾ ਜਾ ਰਿਹਾ। ਚਲੋ ਵੀ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਸੋਚਿਆ ਵੀ ਨਾ ਮਾਤਰ ਹੀ ਇੱਕ ਤਿਣਕਾ ਜਿਹੜਾ ਅਸੀਂ ਸਮੁੰਦਰ ਦੇ ਵਿੱਚ ਪਾਇਆ ਵਾ, ਕਿ ਸਾਡਾ ਕਰਕੇ ਕੋਈ ਸ਼ਰਦਾਈ ਦਾ ਕਰਕੇ ਕੋਈ ਊੜਾ ਐੜਾ ਸਿੱਖ ਜੂਗਾ, ਕੋਈ ਸੁਣਾ ਜੂਗਾ ਤੇ ਉਹਨੂੰ ਸ਼ਰਦਾਈ ਫ੍ਰੀ ਪਿਲਾਈ ਜਾਊਗੀ ਤੇ ਸਾਡਾ ਯੋਗਦਾਨ ਹੀ ਸਮਝ ਲਓ ਨਾ ਮਾਤਰ ਹੀ ਯੋਗਦਾਨ ਹੋਊਗਾ ਥੋੜਾ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਵਿੱਚ।
ਕਿੰਨੇ ਕੁ ਨੌਜਵਾਨ ਰੋਜ਼ ਦੇ ਆ ਜਾਂਦੇ?
ਦੇਖੋ ਜੀ, ਨੌਜਵਾਨ ਤਾਂ ਬਹੁਤ ਆਉਂਦੇ ਆ, ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ, ਤੇ ਪਰ ਮੈਂ ਜਿੱਥੋਂ ਤੱਕ ਸੋਚਿਆ ਕਿ ਜਿਹੜੇ ਬੱਚੇ ਹੁਣ ਚਾਹੇ ਪ੍ਰਾਈਵੇਟ ਸਕੂਲਾਂ ਦੇ ਵੀ ਕਈ ਬੱਚੇ ਉਹ ਊੜਾ ਐੜਾ ਸੁਣਾ ਜਾਂਦੇ ਆ ਵਿੱਚ, ਉਹ ਇਹ ਨਹੀਂ ਵੀ ਸਕੂਲੋਂ ਸਿੱਖ ਕੇ ਆਏ ਆ, ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਸਿਖਾਇਆ ਵਾ, ਪੜ੍ਹਾਇਆ ਵਾ।
ਇੱਧਰ ਅੱਗੇ ਆ ਜਾਓ।
ਘਰ ਦੇ ਪਾਠ ਵੀ ਸੁਣਾਉਂਦੇ ਕਈ ਬੱਚੇ ਆ ਕੇ, ਮੂਲ ਮੰਤਰ ਦਾ ਪਾਠ ਸੁਣਾਉਂਦੇ ਆ ਕੇ, ਸ਼ਲੋਕ ਸੁਣਾਉਂਦੇ, ਵਿੱਚ ਦੋਹਰਾ ਸੁਣਾ ਦਿੰਦੇ ਆ, ਤੇ ਮਨ ਨੂੰ ਖੁਸ਼ੀ ਚੜ੍ਹਦੀ, ਚਾਅ ਹੁੰਦਾ ਵੀ ਚਲੋ ਜਿਹੜੀ ਹੁਣ ਨਵੀਂ ਪੀੜ੍ਹੀ ਜਿਹੜੀ ਉੱਠ ਰਹੀ ਆ, ਉਹ ਚਲੋ ਗੁਰਮੁਖੀ ਭਾਸ਼ਾ ਨੂੰ ਕਹਿ ਲਓ ਵੀ ਗੁਰਬਾਣੀ ਵੱਲ ਨੂੰ ਜੁੜੀ ਆ, ਵਧੀਆ ਸੰਸਕਾਰ ਘਰ ਦੇ ਦੇ ਰਹੇ ਆ। ਜਿਹੜੇ ਆਪਣੇ ਐਨ ਆਰ I ਵੀ ਬਾਹਰ ਗਏ ਆ, ਉਹ ਆਪਣੇ ਬੱਚਿਆਂ ਨੂੰ ਸਪੈਸ਼ਲ ਕਲਾਸਾਂ ਲਵਾ ਕੇ ਪੰਜਾਬੀ ਨਾਲ ਜੋੜ ਰਹੇ ਆ। ਪਰ ਜਿਹੜੇ ਹੁਣ ਦੀ ਸਾਡੇ ਵਾਲੀ ਨੌਜਵਾਨ ਪੀੜ੍ਹੀ ਕਹਿ ਲਓ, ਤੇ ਉਹ ਕਈ ਬੱਚੇ ਜਿਹੜੇ ਨੌਜਵਾਨ ਆ, ਉਹ ਊੜਾ ਐੜਾ ਆਉਂਦਾ ਨਹੀਂ ਉਹਨਾਂ ਨੂੰ, ਭੁੱਲੇ ਹੋਏ ਆ। ਉਹ ਕਾਲਜਾਂ 'ਚ ਵੀ ਪੜ੍ਹੇ ਆ, ਸਕੂਲਾਂ 'ਚ ਵੀ ਪੜ੍ਹੇ ਆ, ਉਹਨਾਂ ਨੂੰ ਪੰਜਾਬੀ ਆ ਰਿਹਾ। ਤੇ ਚਲੋ ਅਸੀਂ ਇਸ ਕਰਕੇ ਲਾਇਆ ਵੀ ਜਿਹੜੇ ਅਗਾਂਹ ਬੱਚੇ ਹੋਰ ਵੀ ਆ ਸਿੱਖਣਗੇ, ਤੁਹਾਡੀ ਵੀਡੀਓ ਦੇਖ ਕੇ ਕੋਈ ਆਊਗਾ, ਊੜਾ ਐੜਾ ਸੁਣਾਊਗਾ ਤੇ ਸ਼ਰਦਾਈ ਫਰੀ ਪਲਾਈ ਜਾਊਗੀ।
ਨਹੀਂ, ਇੱਕ ਹੁੰਦਾ ਸੀ ਨਾ ਪਹਿਲਾਂ ਜਦੋਂ ਪਹਿਲੀ ਕਲਾਸ ਤੋਂ ਸ਼ੁਰੂਆਤ ਹੁੰਦੀ ਸੀ, ਉਦੋਂ ਤੋਂ ਹੀ ਊੜਾ ਐੜਾ ਜਿਹੜਾ ਹੈਗਾ ਇੱਕ ਕਾਇਦੇ ਹੁੰਦੇ ਸੀਗੇ। ਕਾਇਦਿਆਂ ਦੇ ਵਿੱਚ ਜਿਹੜਾ ਹੁੰਦਾ ਸੀ ਊੜਾ ਐੜਾ ਹੁੰਦਾ ਸੀ, ਬੱਚਾ ਸਿੱਖਦਾ ਸੀਗਾ। ਪਰ ਅੱਜ ਕੱਲ੍ਹ ਜਿਹੜਾ ਹੈਗਾ ਉਹੀ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ।
ਹਾਂਜੀ, ਉਹ ਪਹਿਲਾਂ ਵੀ ਆਪਾਂ ਗੱਲ ਕੀਤੀ ਆ ਵੀ ਜਿਹੜਾ ਸਮਾਂ ਵੈਸਟਰਨ ਹੋ ਰਿਹਾ, ਵੈਸਟਰਨ ਦੇ ਨਾਲ ਫਿਰ ਬਦਲਣਾ ਹਰੇਕ ਨਹੀਂ ਹੁੰਦਾ ਜੀ। ਸਾਨੂੰ ਪਹਿਲਾਂ ਲੋਕੀ ਸਾਦਾ ਜੀਵਨ ਜੀਂਦੇ ਸੀ, ਸਾਰਾ ਕੁਝ ਸਾਦਾ ਸੀ, ਸਾਦਾ ਪਹਿਨਦੇ ਸੀ, ਸਾਦਾ ਖਾਂਦੇ ਸੀ, ਮਿਹਨਤ ਕਰਦੇ ਸੀ, ਮਿਹਨਤ ਦੀ ਰੋਟੀ ਖਾਂਦੇ ਸੀ। ਹੁਣ ਵੈਸਟਰਨ ਜਿਹੜਾ ਸਮਾਂ ਆ ਗਿਆ, ਲੋਕੀ ਬਾਹਰ ਪ੍ਰਦੇਸ਼ਾਂ 'ਚ ਗਏ ਆ, ਇੱਧਰਲਾ ਪਹਿਰਾਵਾ ਇੱਧਰ ਆ ਗਿਆ, ਉੱਧਰਲੀ ਭਾਸ਼ਾ ਤਾਂ ਆਟੋਮੈਟਿਕ ਫਿਰ ਇੱਧਰ ਆਉਣੀ ਆ।
ਵੀਹ ਰੁਪਏ ਨੋਟ ਹੈਗੇ ਹੈਗੇ, ਰਹਿਣ ਦਿਓ।
ਤੁਹਾਨੂੰ ਪਤਾ ਜਿਹੜੀ ਸਾਰੀ ਭਾਸ਼ਾ ਉੱਧਰ ਬੋਲ ਹੁੰਦੀ ਆ, ਅਤੇ ਕਈ ਬੱਚਿਆਂ ਦਾ ਜਨਮ ਵੀ ਉੱਧਰਲਾ, ਅਤੇ ਇਸ ਲਈ ਉੱਧਰ ਇੰਗਲਿਸ਼ ਬੋਲੀ ਜਾਂਦੀ ਹੈ, ਜਿਹੜੇ ਵੀ ਦੇਸ਼ ਆ ਉਸ ਹਿਸਾਬ ਨਾਲ ਉਹਦੀ ਭਾਸ਼ਾ ਬੋਲੀ ਜਾਂਦੀ ਹੈ, ਅਤੇ ਬੱਚੇ ਇੱਧਰ ਜੁੜ ਰਹੇ ਆ।
ਇੱਧਰ ਅੱਗੇ ਕਰੋ, ਅੱਗੇ ਕਰੋ, ਹੈਲੋ, ਇੱਧਰ ਲਿਓ ਅੱਗੇ।
ਅਤੇ ਸਾਰਿਆਂ ਦਾ ਤਕਰੀਬਨ ਰੁਝਾਨ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਹੀ ਆ ਵੀ ਬੱਚੇ ਬਾਹਰ ਹੀ ਭੇਜਣੇ ਆ, ਵੀ ਪੰਜਾਬ ਦੇ ਮਾਹੌਲ ਦਾ ਕਰਕੇ ਕਹਿ ਲਓ, ਕਿੱਦਾਂ ਕਹਿ ਲਓ, ਮਾਹੌਲ ਭਾਲ ਖਰਾਬ ਜਿਹੜਾ ਆਪਾਂ ਹੀ ਕੀਤਾ ਵਾ, ਤੇ ਆਪਾਂ ਹੀ ਇਹਨੂੰ ਸੁਧਾਰ ਸਕਦੇ ਹਾਂ। ਵੀ ਸਾਰੇ ਰਲ ਮਿਲ ਕੇ ਰਹਿਣ, ਕਿਰਤ ਕਰਨ ਆਪਣੀ। ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਆਪਣੀ ਕਿਰਤ ਵੀ ਕਰੋ, ਨਾਮ ਵੀ ਜਪੋ, ਵੰਡ ਕੇ ਛਕੋ, ਸਾਰੇ ਖੁਸ਼ ਰਹੋ। ਤੇ ਪਰ ਮਿਹਨਤ ਕਈ ਕਈ ਕਰਦੇ ਆ, ਮਾੜੇ ਕੰਮਾਂ ਨੂੰ ਕਈ ਲੱਗੇ ਆ, ਉਹਨਾਂ ਨੂੰ ਚਾਹੀਦਾ ਵੀ ਉਹ ਚੀਜ਼ਾਂ ਛੱਡ ਕੇ, ਸਾਰੀਆਂ ਛੱਡ ਕੇ ਗੁਰੂ ਨਾਲ ਜੁੜੋ, ਆਪਣੇ ਧਰਮ ਦਾ ਪ੍ਰਚਾਰ ਕਰੋ, ਆਪਣੀ ਕਿਰਤ ਕਰੋ, ਆਪਣੇ ਪਰਿਵਾਰ 'ਚ ਖੁਸ਼ ਰਹੋ, ਪਰਿਵਾਰ ਨੂੰ ਪਾਲੋ, ਬੱਚਿਆਂ ਨੂੰ ਵਧੀਆ ਪੜ੍ਹਾਓ, ਵਧੀਆ ਸੰਸਕਾਰ ਦਿਓ। ਸੰਸਕਾਰ ਵਧੀਆ ਹੋਣਗੇ ਤੇ ਆਪਣੇ ਆਪ ਹੀ ਇੱਕ ਸਮਾਜ ਵਧੀਆ ਸਿਰਜਿਆ ਜਾਊਗਾ ਤੇ ਮਾਹੌਲ ਪੰਜਾਬ ਦਾ ਆਟੋਮੈਟਿਕ ਵਧੀਆ ਹੋ ਜਾਣਾ।
ਸਾਡੇ ਨਾਲ ਅੰਕਲ ਅੰਕਲ ਜੀ ਅੰਕਲ ਜੀ ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜੀ ਕੁਲਵਿੰਦਰ ਸਿੰਘ ਬਲਜੀ।
ਇੱਕ ਮੈਨੂੰ ਅੰਕਲ ਜੀ ਚੀਜ਼ ਦੱਸੋ ਵੀ ਪਹਿਲਾਂ ਜਿਹੜੇ ਬੱਚੇ ਹੁੰਦੇ ਸੀਗੇ ਉਹ ਕਾਇਦਾ ਪੜ੍ਹਦੇ ਹੁੰਦੇ ਸੀਗੇ, ਕਾਇਦੇ ਦੇ ਵਿੱਚ ਊੜਾ ਐੜਾ ਲਿਖਿਆ ਹੁੰਦਾ ਸੀਗਾ, ਊੜਾ ਐੜਾ ਸਿੱਖਦੇ ਸੀਗੇ। ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਆ ਸਰਕਾਰੀ ਸਕੂਲਾਂ 'ਚ ਲਾ ਲਓ ਚਾਹੇ ਅੰਗਰੇਜ਼ੀ ਸਕੂਲਾਂ 'ਚ ਲਾ ਲਓ, ਸ਼ੁਰੂਆਤ ਹੀ ਜਿਹੜੀ ਏ ਬੀ ਸੀ ਤੋਂ ਹੁੰਦੀ ਆ।
ਵੀਹਾਂ ਰੁਪਈਆਂ ਦਾ, ਵੀਹਾਂ ਵਾਲਾ, ਪੰਜਾਹ ਵਾਲਾ।
ਵੀਰ ਜੀ, ਮੇਰੀ ਸੱਠ ਸਾਲ ਦੀ ਉਮਰ ਹੋ ਗਈ ਆ। ਅਸੀਂ ਬੱਚਿਆਂ ਤੋਂ ਹੀ ਇੰਨੀ ਉਮਰ ਭੋਗੀ ਖੜੇ ਹਾਂ। ਅਸੀਂ ਜਦ ਸਕੂਲੇ ਜਾਂਦੇ ਸੀ, ਕੱਚੇ ਸਕੂਲ ਸੀਗੇ, ਕੱਚੇ ਥਾਂ, ਘਰੋਂ ਅਸੀਂ ਆਪਣੀ ਬੋਰੀ ਲੈ ਕੇ ਜਾਣੀ, ਫੱਟੀ ਤੇ ਬਸਤਾ ਸਲੇਟ ਸਾਡੇ ਕੋਲ ਸੀ। ਅੱਜ ਤੱਕ ਮੈਨੂੰ ਪੰਜਾਬੀ ਊੜਾ ਆੜਾ, ਕਾ ਖਾ ਹਿੰਦੀ ਦਾ, ਏ ਬੀ ਸੀ ਦੇ ਛੱਬੀ ਅੱਖਰ ਹੁਣ ਤੱਕ ਆ ਰਹੇ ਨੇ। ਇਸੇ ਕਰਕੇ ਅਸੀਂ ਇਹ ਲਿਖਿਆ, ਇੱਕ ਤਾਂ ਜਿਹੜੇ ਪਛੜ ਗਏ ਪੰਜਾਬੀ ਤੋਂ ਉਹ ਯਾਦ ਕਰਨਗੇ, ਜਿਹੜੇ ਇਹਨੂੰ ਪਛਾੜ ਰਹੇ ਆ ਉਹ ਵੀ ਯਾਦ ਕਰਨਗੇ। ਇਹ ਸਾਡਾ ਹੀ ਉਪਰਾਲਾ।
ਆਪਣਾ ਸੱਭਿਆਚਾਰ ਹੀ ਭੁੱਲਦੇ ਜਾ ਰਹੇ ਹਾਂ।
ਸੱਭਿਆਚਾਰਕ ਬਿਲਕੁਲ, ਸੱਭਿਆਚਾਰ ਤਾਂ ਗਾਲੀ ਵੱਢ ਦਿੱਤਾ ਸੀ, ਸੱਭਿਆਚਾਰ ਦਾ ਨਾਂ ਹੀ ਨਹੀਂ ਕੋਈ। ਮੇਲੇ ਜਿਹੜੇ ਲੱਗਦੇ ਉੱਥੇ ਵੀ ਜਿਹੜਾ ਕਲਚਰ ਵਿਗੜਿਆ ਪਿਆ। ਹੋਰ ਜਿਹੜੇ ਆਪਣੇ ਧਰਮ ਆ ਉਹਦੇ ਵਿੱਚ ਸੱਭਿਆਚਾਰ ਬਾਹਲੀ ਗੱਲ ਨਹੀਂ, ਥੋੜ੍ਹਾ ਬਾਹਲਾ ਹੈ ਜੀ ਨਾਲ ਦੀਵਾ ਥੋੜ੍ਹਾ ਬਾਹਲਾ ਹੈ।
ਇਹਨਾਂ ਚੀਜ਼ਾਂ ਤੋਂ ਸਿੱਖ ਜਾਣਗੇ ਨੌਜਵਾਨ।
ਇਹਨਾਂ ਚੀਜ਼ਾਂ ਤੋਂ, ਆਪਣੇ ਧਰਮਾਂ ਤੋਂ ਹਰ ਇੱਕ ਨੂੰ ਸਿੱਖਣ ਦੀ ਲੋੜ ਆ। ਜਿਹੜਾ ਜਿਹੜਾ ਕੋਈ ਆਪਣੇ ਧਰਮ ਦੇ ਵਿੱਚ ਪੱਕਾ ਰਹੇ, ਜਿਹੜੇ ਪੰਜਾਬੀ ਸਿੱਖ ਵਾ ਉਹ ਆਪਣੇ ਵਿਰਸੇ ਨਾਲ ਜੁੜਨ, ਆਪਣੇ ਜੜ੍ਹਾਂ ਨਾਲ ਜੁੜਨ। ਹਰ ਇੱਕ ਧਰਮ ਨੂੰ ਇਹੀ ਆ ਬੇਨਤੀ ਵੀ ਆਪਣੇ ਧਰਮ ਨਾਲ ਜੁੜੋ, ਆਪਣੇ ਜੜ੍ਹਾਂ ਨਾਲ ਜੁੜੋ, ਪੱਕੇ ਰਹੋ।
ਅੰਕਲ ਜੀ, ਅੱਗੇ ਹੁੰਦਾ ਸੀਗਾ ਜਦੋਂ ਨਾ ਬਜ਼ੁਰਗ ਹੁੰਦੇ ਸੀਗੇ, ਸਾਡੇ ਬਜ਼ੁਰਗ ਵੀ ਸਾਨੂੰ ਦੱਸਦੇ ਆ, ਅਸੀਂ ਜਿਹੜਾ ਨਾ ਪਾਈਆ ਪਾਈਆ ਦੇਸੀ ਘੇ ਪੀ ਜਾਂਦੇ ਹੁੰਦੇ ਸੀਗੇ। ਅੱਜ ਕੱਲ੍ਹ ਜਿਹੜਾ ਹੈਗਾ ਨੌਜਵਾਨ ਜਿਹੜਾ ਹੈਗਾ ਐਨਰਜੀ ਡਰਿੰਕਾਂ ਪੀ ਲਈਆਂ ਜਾਂ ਜਿਹੜਾ ਬਰਗਰ ਖਾ ਲਏ, ਨੂਡਲ ਖਾ ਲਏ, ਪੀਜ਼ੇ ਖਾ ਲਏ, ਕਿਸ ਤਰ੍ਹਾਂ ਦੇਖਦੇ ਆ?
ਜਿਹੜੇ ਸਾਡੇ ਬਜ਼ੁਰਗ ਸਨ ਜੀ, ਅਸੀਂ ਨੱਬੇ ਸਾਲ ਦੀ ਉਮਰ ਭੋਗ ਕੇ ਉਹ ਪੂਰੇ ਹੋਏ। ਨਾ ਤਾਂ ਉਹਨਾਂ ਦੇ ਗੋਡੇ ਦੁਖੇ ਆ, ਨਾ ਉਹਨਾਂ ਦੀਆਂ ਅੱਖਾਂ ਗਈਆਂ, ਕੰਨਾਂ ਤੋਂ ਵੀ ਸੁਣਦਾ ਰਿਹਾ, ਦੰਦ ਵੀ ਉਹਨਾਂ ਦੇ ਸਹੀ ਰਹੇ ਆ। ਮੇਰੇ ਹੁਣ ਸੱਠ ਸਾਲ ਦੀ ਉਮਰ ਹੋ ਗਈ ਆ। ਅਸੀਂ ਵੀ ਆਪਣੇ ਡੰਗਰ ਚਾਰ ਕੇ ਦੁੱਧ ਪੀਤਾ, ਬੱਕਰੀਆਂ ਦਾ ਦੁੱਧ ਪੀਤਾ, ਦੇਸੀ ਗੁੜ ਖਾਧਾ ਹੋਇਆ, ਅੱਜ ਤੱਕ ਰਾਤ ਦੀ ਬਥੇਰੀ ਰੱਜ ਰੱਜ ਕੇ। ਜਿਹੜੀਆਂ ਪੁਰਾਣੀਆਂ ਚੀਜ਼ਾਂ ਅੱਜ ਅੱਜ ਲੱਭਦੀਆਂ ਨਹੀਂ, ਅਸੀਂ ਵੀ ਪੁਰਾਣੀ ਚੀਜ਼ਾਂ ਲਗਾਈਆਂ ਨੇ, ਕਿਤੇ ਸਾਡੇ ਕੋਲ ਹੀ ਆ, ਤੁਹਾਨੂੰ ਦੇ ਅਸੀਂ ਵਿਖਾ ਸਕਦੇ ਹਾਂ। ਸਾਡੀ ਰਸੋਈ ਦੇ ਵਿੱਚ ਬਹੁਤ ਕੁਛ ਆ, ਰਸੋਈ ਦੇ ਵਿੱਚੋਂ ਵੀ ਅਸੀਂ ਬਿਮਾਰੀਆਂ ਤੋਂ ਰਹਿਤ ਹੋ ਸਕਦੇ, ਜਿਹੜਾ ਸਾਡੇ ਕੋਲ ਨਾ ਕੁਛ। ਇਸੇ ਕਰਕੇ ਆਹ ਸਾਡਾ ਉਪਰਾਲਾ, ਜਿਹੜੀਆਂ ਚੀਜ਼ਾਂ ਬਣਾ ਰਹੇ ਹਾਂ ਤੇ ਸਾਰਾ ਕੁਝ ਘਰ ਦਾ, ਜਿੱਦਾਂ ਸਾਡੀ ਸ਼ੱਕਰ ਹੋ ਗਈ, ਆਪਣਾ ਗੁੜ ਹੋ ਗਿਆ, ਦੁੱਧ ਹੋ ਗਿਆ, ਇਹ ਚੀਜ਼ਾਂ ਬਣਾਉਣ ਦੇ ਨਾਲ ਜਾਂ ਖਾਣ ਦੇ ਨਾਲ ਸਾਡਾ ਸਾਰਾ ਕੁਝ ਸਹੀ ਹੋ ਜਾਂਦਾ। ਬਜ਼ੁਰਗ ਸਾਡੇ ਜਿਹੜੇ ਆ ਨੱਬੇ ਨੱਬੇ ਸੌ ਸਾਲ ਦੇ ਹੋ ਕੇ ਪੂਰੇ ਹੋਏ ਆ, ਉਹਨਾਂ ਨੂੰ ਸਾਰਾ ਕੁਛ ਅੱਜ ਤੱਕ ਗੋਡੇ ਗਿੱਟੇ ਜਿਹੜੇ ਦੁਖਦੇ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਮੇਰੀਆਂ ਅੱਖਾਂ ਵੀ ਸਹੀ ਆ। ਘੱਟ ਤੋਂ ਘੱਟ ਮੈਨੂੰ ਤੀਹ ਸਾਲ ਹੋ ਗਏ ਪਾਠ ਕਰਦੇ ਨੂੰ, ਚੌਂਕੜਾ ਮਾਰ ਕੇ ਬਹਿੰਦੇ ਨੂੰ, ਪੜ੍ਹੇ ਨਹੀਂ ਆ ਅੱਜ ਤੱਕ ਮੈਂ ਐਨਕ ਨਹੀਂ, ਸੁਰਮਾ ਪਾਉਣਾ ਮੈਂ, ਆਪਣਾ ਖਾਣ ਪੀਣ ਦਾ ਮੇਰਾ ਪਰਹੇਜ਼ ਆ। ਤੜਕੇ ਉੱਠਦਾ ਮੈਂ ਘੱਟੋ ਘੱਟ ਦੋ ਵਜੇ, ਸ਼ਾਮ ਵੇਲੇ ਆਪਦਾ ਨਿਤਨੇਮ ਕਰਨਾ, ਸਵੇਰੇ ਵੇਲੇ ਨਿਤਨੇਮ ਕਰਨਾ, ਆਪਣੀ ਕਮਾਈ ਵੀ ਕਰਨੀ, ਕਿਰਤ ਵੀ ਕਰਨੀ, ਬੱਚਿਆਂ 'ਚ ਵੀ ਰਹਿੰਦੇ ਆ, ਰੋਟੀ ਜੋਗੇ ਵਾਲੇ ਹੈਗੇ ਆ। ਸੱਠ ਸਾਲ ਦੇ ਹੋ ਗਏ।
ਸੱਠ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅੰਕਲ ਹੋਰਾਂ ਦੀ ਐਨ ਪੂਰੀ ਹੈਗੀ ਆ ਗੱਲਬਾਤ। ਹਾਂਜੀ ਸਰ, ਕੀ ਨਾਮ ਹੈ?
ਗੁਰਮੇਲ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਹੈਗਾ ਤੁਸੀਂ ਇੱਕ ਘੋਟਾ ਜਦੋਂ ਲਾ ਰਹੇ ਸੀਗੇ, ਪਰਮਾਤਮਾ ਦਾ ਨਾਮ ਵੀ ਲੈ ਰਹੇ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹਾਂਗੇ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੀਹ ਤੀਹ ਵਾਲੇ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਸੀਂ ਤੁਹਾਡਾ ਵੀ ਜੀ ਆਇਆਂ ਕਹਿੰਦੇ ਆ। ਸਾਡਾ ਜਿਹੜਾ ਤੁਸੀਂ ਦੇਸਾਂ ਵਿਦੇਸਾਂ ਵਿੱਚ ਐਨ ਆਰ I ਵੀਰਾਂ ਕੋਲ ਸਾਡੀ ਤਸਵੀਰ ਜਾਣੀ ਆ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਮੈਂ ਵੀ ਕਰਦਾ ਸੀਗਾ ਪਹਿਲਾਂ, ਮੈਂ ਇਹ ਨਹੀਂ ਕਿਸੇ ਨੂੰ ਕਹਿਣਾ ਭੈਣ ਭਰਾ ਨੂੰ, ਮੈਂ ਇਹ ਕਹਿਣਾ, ਕਹਿਣ ਦਾ ਮਤਲਬ ਵੀ ਮੈਂ ਨਸ਼ਾ ਕਰਦਾ ਸੀ, ਮੈਂ ਹੁਣ ਗੁਰੂ ਦੇ ਨਾਲ ਜੁੜਿਆ ਤੇ ਮੈਨੂੰ ਬਹੁਤ ਸੁੱਖ ਮਿਲਿਆ। ਇਹ ਮੇਰਾ ਖੁਦ ਦਾ ਤਜਰਬਾ ਆ ਕਿ ਗੁਰੂ ਸਾਹਿਬ ਨੇ ਮੈਨੂੰ ਕੀ ਦਿੱਤਾ, ਕੀ ਨਹੀਂ ਦਿੱਤਾ। ਮੈਂ ਦੋ ਸਾਲ ਹੋਏ ਹਜੇ ਮੈਨੂੰ ਜਦੋਂ ਮੈਂ ਅੰਮ੍ਰਿਤ ਛਕਿਆ ਤੇ ਅੱਜ ਮੈਂ ਨਿਹੰਗ ਸਿੰਘ ਬਣਿਆ।
ਹੂੰ ਹੂੰ
ਸਾਡੇ ਮੇਜਰ ਸਿੰਘ ਸੋਢੀ ਸਾਹਿਬ ਜਥੇਦਾਰ ਸਾਹਿਬ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜਾ ਸਾਨੂੰ ਉਹਨਾਂ ਨੇ ਚਰਨਾਂ 'ਚ ਗੁਰੂ ਦੇ ਸਾਡੇ। ਤੇ ਅਸੀਂ ਇਹੀ ਸੰਗਤ ਨੂੰ ਕਹਿੰਦੇ ਹਾਂ ਕਿ ਜਿਹੜੇ ਆਉਣ ਵਾਲੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇਸ ਬਾਣੀ ਬਾਰੇ ਪਤਾ ਲੱਗੇ, ਬਾਣੇ ਬਾਰੇ ਪਤਾ ਲੱਗੇ ਕਿ ਜਿਹੜਾ ਨਸ਼ਿਆਂ ਨਾਲ ਸਾਡਾ ਦੌਰ ਵਿਗੜਦਾ ਜਾ ਰਿਹਾ, ਇਹ ਸਹੀ ਰਹੇ। ਤੇ ਜਿਹੜੀ ਸ਼ਰਦਈ ਆ, ਸ਼ਰਦਈ ਪੀ ਕੇ ਬੰਦੇ ਨੂੰ ਐਨਰਜੀ ਆਉਂਦੀ ਆ, ਬਿਮਾਰ ਬੰਦਾ ਤੰਦਰੁਸਤ ਹੁੰਦਾ। ਜਿਹੜਾ ਨਸ਼ੇ ਕਰਦਾ ਵਾ, ਨਸ਼ੇ ਛੱਡ ਦੇਵੇ ਤੇ ਉਹ ਜਿਹੜਾ ਚੰਗੇ ਪਾਸੇ ਨੂੰ ਲੱਗ ਜਾਵੇ। ਅਸੀਂ ਵੀਰਾਂ ਅਗਾੜੀ ਇਹੀ ਬੇਨਤੀ ਕਰਦੇ ਕਿ ਸਾਡੇ ਖਾਲਸੇ ਜਿੱਥੇ ਵੀ ਇਹਨਾਂ ਨੇ ਸ਼ਰਦਈ ਦਾ ਲਾਇਆ ਹੋਇਆ, ਜਿੱਥੇ ਵੀ ਕੋਈ ਜਾਂਦਾ ਉੱਥੋਂ ਹੀ ਛਕਣ। ਵਧੀਆ ਚੀਜ਼ ਆ, ਸਾਰਿਆਂ ਨੂੰ ਬੈਨੀਫਿਟ ਆ। ਇਹੀ ਚੀਜ਼ ਦਾ ਕਰਕੇ ਅਸੀਂ ਇਹ ਉਪਰਾਲਾ ਕੀਤਾ। ਸਾਡੇ ਸੋਢੀ ਵੀਰ ਨੇ ਬਹੁਤ ਸੋਹਣੀ ਸੋਚ ਸੋਚੀ ਆ ਕਿ ਜਿਹੜਾ ਸਾਡਾ ਪੰਜਾਬ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਜਿਹੜਾ ਹੈਗਾ ਪੰਜਾਬੀਅਤ ਭੁੱਲਦਾ ਜਾ ਰਿਹਾ ਸੀਗਾ, ਇਸੇ ਨੂੰ ਲੈ ਕੇ ਜਿਹੜਾ ਹੈਗਾ ਇੱਕ ਵੀਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਊੜਾ ਐੜਾ, ਕਿਉਂਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਏ ਬੀ ਸੀ ਤਾਂ ਜ਼ਰੂਰ ਸਿੱਖ ਜਾਂਦੇ ਨੇ, ਪਰ ਊੜਾ ਐੜਾ ਭੁੱਲਦੇ ਜਾ ਰਹੇ ਨੇ। ਇੱਕ ਵੀਰ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਵੀਰ ਜੀ ਸ਼ਰਦਾਈ ਪੀ ਰਹੇ ਨੇ ਤੇ ਵੀਰ ਨੂੰ ਪੁੱਛਦੇ ਆ ਕਿੰਨੀ ਵਾਰੀ ਰੋਜ਼ ਪੀ ਜਾਂਦੇ ਆ?
ਇੱਕ ਜਾਂ ਦੋ ਵਾਰੀ ਜ਼ਰੂਰ।
ਪੀ ਲੈਂਦੇ ਆ।
ਹਾਂਜੀ।
ਕੀ ਬੈਨੀਫਿਟ ਮਿਲਦਾ ਫਿਰ?
ਉਹ ਲੱਗ ਕੀ ਆਇਆ ਚਾਹ ਨਾਲ ਵਧੀਆ ਨਾਲ।
ਜਿੱਦਾਂ ਅੱਜ ਕੱਲ੍ਹ ਕੋਕ ਵਗੈਰਾ ਹੋਵੇ, ਐਨਰਜੀ ਡਰਿੰਕਾਂ ਹੋ ਗਈਆਂ, ਨੌਜਵਾਨ ਤਾਂ ਅੱਜ ਕੱਲ੍ਹ ਇੱਧਰ ਨੂੰ ਭੱਜੇ ਫਿਰਦੇ ਆ।
ਹਾਂ, ਨਹੀਂ, ਮੈਂ ਉਧਰ ਹੁਣ ਪਹਿਲਾਂ ਪੀਂਦਾ ਸੀ, ਹੁਣ ਕਾਫੀ ਜਦੋਂ ਸ਼ਰਧਾਈ ਲੱਗੀ ਘੱਟ ਕਰਤਾ ਗਾ।
ਕਿਉਂਕਿ ਦੋ ਕੁ ਸਾਲ ਤੋਂ ਮੈਨੂੰ ਲੱਗਦਾ ਸ਼ਰਦਾਈ ਦਾ ਜਿਹੜਾ ਹੈਗਾ ਸਟਾਲ ਲੱਗਣੇ ਸ਼ੁਰੂ ਹੋ ਗਏ।
ਹਾਂਜੀ, ਮੈਂ ਇੱਕ ਸਾਲ ਤੋਂ ਪੀ ਰਿਹਾ।
ਇੱਕ ਸਾਲ ਤੋਂ ਪੀ ਰਹੇ ਆ, ਕਿੰਨਾ ਕੁ ਬੈਨੀਫਿਟ ਮਿਲ ਜਾਂਦਾ?
ਕਾਫੀ ਬੈਨੀਫਿਟ, ਕਮਜ਼ੋਰੀ ਨਹੀਂ ਮਹਿਸੂਸ
ਇੱਕ ਅੱਛਾ ਇੱਕ ਚੀਜ਼ ਆ ਵੀਰ ਜੀ, ਮੈਨੂੰ ਇਹ ਦੱਸੋ ਕਿ ਇਹਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਊੜਾ ਐੜਾ ਸੁਣਾਓ ਤੇ ਸ਼ਰਦਾਈ ਦਾ ਗਲਾਸ ਫ੍ਰੀ ਪੀ ਕੇ ਜਾਓ। ਤੁਹਾਨੂੰ ਊੜਾ ਐੜਾ ਆਉਂਦਾ?
ਪੰਜਾਬੀ ਪੜ੍ਹਨੇ ਨਹੀਂ ਆਉਂਦਾ, ਪੂਰਾ ਨਹੀਂ ਆਉਂਦਾ, ਭੁੱਲ ਗਿਆ ਥੋੜ੍ਹਾ ਜਿਹਾ।
ਅੱਛਾ,
ਹਾਂਜੀ।
ਲੰਘ ਕੇ ਹੁਣੇ ਪੁੱਛ ਲੈ ਪਰ ਨਿਕਲ ਕੇ।
ਬਾਕੀ ਪੰਜਾਬੀ ਗੁਰਮੁਖੀ ਪੜ੍ਹਨਾ ਹੀ ਆਉਂਦਾ।
ਤੇ ਊੜਾ ਐੜਾ ਸਿੱਖ ਕੇ ਆਓ, ਫਿਰ ਤਾਂ ਤੁਹਾਨੂੰ ਵੀ ਫ੍ਰੀ 'ਚ ਹੀ ਮਿਲ ਜਾਣਾ ਹੈਂ।
ਹਾਂਜੀ, ਜ਼ਰੂਰ ਜੀ, ਜ਼ਰੂਰ ਸਿੱਖਾਂਗੇ, ਜ਼ਰੂਰ ਸਿੱਖਾਂਗੇ।
ਹਾਂ, ਇਹ ਵੀਰ ਨੇ ਵੀ ਜਿਹੜਾ ਹੈਗਾ ਕਿਹਾ ਵਾ ਕਿ ਊੜਾ ਐੜਾ ਜ਼ਰੂਰ ਸਿੱਖ ਕੇ ਆਉਣਗੇ, ਅਗਲੀ ਵਾਰ ਜਿਹੜਾ ਸ਼ਰਦਾਈ ਦਾ ਗਲਾਸ ਵੀ ਫ੍ਰੀ ਦੇ ਵਿੱਚ ਪੀ ਕੇ ਜਾਣਗੇ, ਕਿਉਂਕਿ ਇੱਕ ਵੀਰ ਵੱਲੋਂ, ਸੋਢੀ ਵੀਰ ਵੱਲੋਂ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਕਿ ਊੜਾ ਐੜਾ ਸੁਣਾਓ ਤੇ ਜਿਹੜਾ ਹੈਗਾ ਸ਼ਰਦਾਈ ਦਾ ਗਲਾਸ ਫ੍ਰੀ ਪੀ ਕੇ ਜਾਓ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।